ਆਮ ਆਦਮੀ ਪਾਰਟੀ ਨੇ ਗਰੀਬ ਘਰ ਦੇ ਇਮਾਨਦਾਰ ਆਪਣੀ ਪਾਰਟੀ ਵਰਕਰ ਨੂੰ ਬਣਾਇਆ ਸ੍ਰੀ ਮੁਕਤਸਰ ਸਾਹਿਬ ਮਾਰਕੀਟ ਕਮੇਟੀ ਦਾ ਚੇਅਰਮੈਨ। ਨਵੇਂ ਬਣੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਜਿੰਦਰ ਸਿੰਘ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਹੈ। ਉਹਨਾਂ ਕਿਹਾ, ਮੈਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। ਉਹਨਾਂ ਕਿਹਾ, ਕਰਪਸ਼ਨ ਨੂੰ ਪੂਰੀ ਠੱਲ੍ਹ ਪਾਈ ਜਾਏਗੀ। ਪਾਰਟੀ ਵਰਕਰਾਂ ਵੱਲੋਂ ਰਜਿੰਦਰ ਸਿੰਘ ਨੂੰ ਚੇਅਰਮੈਨ ਬਣਾਏ ਜਾਣ ਤੇ ਮਠਿਆਈ ਵੰਡ ਕੇ ਖੁਸ਼ੀ ਮਨਾਈ ਗਈ। ਸ੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।
ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਅਮਨ ਅਰੋੜਾ ਜੀ, ਐਮਐਲਏ ਜਗਦੀਪ ਸਿੰਘ ਕਾਕਾ ਬਰਾੜ, ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਦੇ ਕਾਬਲ ਸਮਝਿਆ, ਜੋ ਕਿ ਬਰੀਵਾਲ ਦੀ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਸਾਨੂੰ ਨਾਂ ਅਨਾਊਂਸ ਕੀਤਾ ਇਹਨਾਂ ਨੇ। ਤੇ ਬਾਕੀ ਜੋ ਸਫਾਈ ਦਾ ਜਾਂ ਹੋਰ ਜ਼ਿਮੀਂਦਾਰਾਂ ਨਾਲ, ਜੋ ਕਿਸਾਨ ਆ ਜਾਂ ਆੜ੍ਹਤੀ ਹੈ, ਇਹਨਾਂ ਨਾਲ ਰਲ ਮਿਲ ਕੇ ਤਾਲਮੇਲ ਕਰਾਂਗੇ। ਜੋ ਵੀ ਇਹਨਾਂ ਦੇ ਬਣਦੇ ਕੰਮ ਹੋਏ ਉਹ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ, ਕਰਾਂਗੇ। ਕਰਪਸ਼ਨ ਬਿਲਕੁਲ ਨਹੀਂ ਹੋਊਗੀ ਜੀ। ਪਹਿਲਾਂ ਜੋ ਹੋ ਗਈ ਠੀਕ ਆ, ਅਸੀਂ ਉਹ ਕੁਛ ਕਹਿ ਨਹੀਂ ਸਕਦੇ ਕਿ ਇਸ ਤੋਂ ਬਾਅਦ ਕਰਪਸ਼ਨ ਦਾ ਸਾਡੀ ਸਰਕਾਰ ਨਾ ਕਰੇ, ਨਾ ਸਾਡੇ ਐਮਐਲਏ ਸਰ ਕਰਨ ਦੇਣ ਤੇ ਨਾ ਅਸੀਂ ਕਰਨ ਦੇ ਵਿੱਚ ਸਹਿਮਤ ਹਾਂ ਜੀ। ਉੱਥੇ ਜਾਵਾਂਗੇ, ਪਹਿਲਾਂ ਵੇਖਾਂਗੇ ਮਾਹੌਲ ਕਿਹੋ ਜਿਹਾ ਜੀ, ਤੇ ਜ਼ਰੂਰ ਹੱਲ ਕਰਾਂਗੇ ਕੋਈ ਨਾ।
ਕੀ ਕਹਿਣਾ ਚਾਹੋਗੇ ਜੋ ਅਧਿਕਾਰੀਆਂ ਨੂੰ ਜਾਂ
ਸਹਿਯੋਗ ਦੇਣ ਸਾਡਾ ਜੀ ਤੇ ਅਸੀਂ ਉਹਨਾਂ ਦੇ ਨਾਲ ਆ ਜੀ, ਵੱਧ ਤੋਂ ਵੱਧ ਜੋ ਵੀ ਕੰਮ ਕਰਾਂਗੇ।
ਦੇਖੋ ਜੀ, ਮੇਰਾ ਨਾਮ ਜੈਚੰਦ ਭੰਡਾਰੀ, ਹਲਕਾ ਕੋਆਰਡੀਨੇਟਰ ਇੰਪਲਾਈਜ਼ ਵਿੰਗ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਗਰਾਊਂਡ ਲੈਵਲ ਦੇ ਬੰਦੇ ਨੂੰ, ਸਾਡੇ ਭਰਾ ਰਜਿੰਦਰ ਸਿੰਘ ਨੂੰ ਮਤਲਬ ਸਰਕਾਰ ਨੇ ਜਿਹੜਾ ਨਵਾਜਿਆ ਤੇ ਉਹਦੇ ਘਰੇ ਤੁਸੀਂ ਆਣ ਕੇ ਕਵਰਿੰਗ ਕਰਨ ਲੱਗੇ ਹੋ। ਅਸੀਂ ਤੁਹਾਡੇ ਚੈਨਲ ਦੇ ਬਹੁਤ ਧੰਨਵਾਦੀ ਹਾਂ। ਦੇਖੋ ਜੀ, ਕਾਬਲੀਅਤ ਇਹ ਹੈ ਵੀ ਇਹਨਾਂ ਨੇ ਆਪਦੀ ਜਿਹੜੀ ਸ਼ਰਾਫਤ ਹੈ, ਇਮਾਨਦਾਰੀ ਹੈ, ਪਾਰਟੀ ਨੂੰ ਉਹ ਵਰਕਰ ਚਾਹੀਦੇ, ਭਾਵੇਂ ਉਹ ਗਰਾਊਂਡ ਲੈਵਲ ਤੇ, ਭਾਵੇਂ ਉਹ ਮਤਲਬ ਕਿਸੇ ਵੀ ਲੈਵਲ ਤੇ ਹੈ, ਕੋਈ ਜ਼ਰੂਰੀ ਨਹੀਂ ਇਹਦੇ ਚ ਅਮੀਰ ਬੰਦਾ ਚਾਹੀਦਾ ਹੈ। ਅਸੀਂ ਵੀ ਇਸ ਕੰਮ ਦੇ ਵਿੱਚ ਸਹਿਮਤੀ ਪ੍ਰਗਟ ਕਰਦੇ ਹਾਂ ਵੀ ਆਮ ਆਦਮੀ ਪਾਰਟੀ ਨੇ ਗਰਾਊਂਡ ਲੈਵਲ ਤੋਂ ਸਾਡੇ ਰਜਿੰਦਰ ਭਰਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਦੀ ਇਮਾਨਦਾਰੀ ਤੇ ਇਹਨਾਂ ਦੀ ਤਨਦੇਹੀ ਨੂੰ ਦੇਖ ਕੇ ਦਿੱਤੀ ਹੈ। ਦੇਖੋ ਜੀ, ਹੁਣ ਚੇਅਰਮੈਨ ਬਣਾਏ ਆ, ਹੁਣ 88 ਚੇਅਰਮੈਨ ਬਣਾਏ ਆ, ਉਹਦੇ ਵਿੱਚ ਇਹ ਤੁਸੀਂ ਲਾ ਲਓ ਵੀ ਹਿਸਾਬ ਆਮ ਪਾਰਟੀ ਦੇ ਜਿਹੜੇ ਹੁਣ ਚੇਅਰਮੈਨ ਬਣੇ ਆ, ਜਿਹੜੇ ਪਹਿਲਾਂ ਨੇ ਸੀ, ਉਹਨਾਂ ਨੂੰ ਇੱਕ ਇਹੀ ਸਬਕ ਸਿਖਾਉਣਾ ਹੈ ਕਿ ਜੋ ਕੁਝ ਪਹਿਲਾਂ ਚੱਲਦਾ ਰਿਹਾ ਉਹ ਹੁਣ ਨਹੀਂ ਚੱਲੂਗਾ, ਕਿਉਂਕਿ ਇੱਕ ਇਮਾਨਦਾਰ ਤੇ ਭ੍ਰਿਸ਼ਟਾਚਾਰ ਤੋਂ ਮੁਕਤ ਅਸੀਂ ਇਸ ਪੰਜਾਬ ਨੂੰ ਦੇਖਣਾ ਚਾਹੁੰਦੇ। ਸਾਡੇ ਭਗਵੰਤ ਮਾਨ ਜੀ, ਸਾਡੇ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬ, ਸਾਰੀ ਹੀ ਟੀਮ ਇਸ ਚੀਜ਼ ਤੇ ਕੰਮ ਕਰ ਰਹੀ ਹੈ ਵੱਡੇ ਲੈਵਲ ਤੇ ਕਿ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕਰਨਾ ਹੈ।